ਸਰ ਜੋ ਲੈਂਡ ਪੂਲਿੰਗ ਨੂੰ ਲੈ ਕੇ ਤੁਸੀਂ ਮੈਟਰ ਲੈ ਕੇ ਆਏ ਉਹ ਕਿੱਥੋਂ ਦਾ ਮੈਟਰ ਹੈਗਾ ਔਰ ਕੀ ਇਹ ਪਟੀਸ਼ਨਰੀ ਹੈ ਜਿਹੜਾ ਚੈਲੰਜ ਕੀਤਾ ਕਿੰਨੇ ਇੱਕ ਬੰਦੇ ਨੇ ਇਸ ਦੇ ਵਿੱਚ ਜਿਹੜਾ ਚੈਲੰਜ ਕੀਤਾ ਬਾਲਿਓ ਪਿੰਡ ਦਾ ਮੈਟਰ ਹੈ ਇਹ ਜਿਹਦੇ ਵਿੱਚ 250 ਏਕੜ ਜ਼ਮੀਨ ਪ੍ਰਪੋਜ਼ਡ ਕੀਤੀ ਗਈ ਹੈ ਨੋਟੀਫਾਈ ਕੀਤੀ ਗਈ ਔਰ 250 ਏਕੜ ਦੇ ਮਾਲਕੇ ਹਾਈ ਕੋਰਟ ਦੇ ਵਿੱਚ ਨੇ ਅਪਾਰਟ ਫਰਮ ਜਿਹੜਾ ਉਹਨਾਂ ਨੇ ਰੈਜ਼ੋਲੂਸ਼ਨ ਪਾਇਆ ಗ್ರಾಮ ਸਭਾ ਦਾ ਉਹ ਡਿਫਰੈਂਟ ਹੈ ਔਰ ਕੋਰਟ ਦੇ ਵਿੱਚ ਔਨ ਔਨ ਲੀਗਲ ਪੁਆਇੰਟਸ ਜਿਹੜੀ ਆ ਪਾਲਿਸੀ ਚੈਲੰਜ ਕੀਤੀ ਗਈ ਹੈ ਹੂੰ ਇਸ ਪਾਲਿਸੀ ਦੇ ਵਿੱਚ ਮੰਡਟਰੀ ਇੱਕ ਨਹੀਂ 20 ਤੋਂ 15 ਇਲਿਗੈਲਿਟੀਆਂ ਨੇ ਜਿਹੜੀਆਂ ਕੰਪਲਾਈ ਵਿਦ ਨਹੀਂ ਕੀਤੀਆਂ ਗਈਆਂ ਜਿਵੇਂ ਕਿ ਸਭ ਤੋਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ ਜਿਹੜੀ ਆ ਉਹ ਮੰਡਟਰੀ ਸੀ ਜ਼ਰੂਰੀ ਸੀ ਉਹ ਮਿਸਿੰਗ ਹੈ এনवायरमेंट ਕਲੀਅਰੈਂਸ ਬਹੁਤ ਜ਼ਰੂਰੀ ਸੀ ਉਹ ਵੀ ਮਿਸਿੰਗ ਹੈ ਉਸ ਤੋਂ ਨੈਕਸਟ ਜਿਹੜਾ ਸਟੈਪ ਆਉਣਾ ਸੀ ਉਹ ਰੀਹੈਬਿਲੀਟੇਸ਼ਨ ਤੇ ਰੀਸੈਟਲਮੈਂਟ ਦਾ ਜੀ ਉਸ ਜਿਹੜੀ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਰਿਪੋਰਟ ਆਉਂਦੀ ਹੈ ਉਹ ਅਗਰ ਕੰਪਲਸਰੀ ਐਕ acquisition ਵੀ ਹੁੰਦੀ ਹੈ ਨਾ ਤੱਕੇ ਵਾਲੀ ਤਦ ਵੀ ਜਿਹੜਾ ਦਫਾ 11 ਦਾ ਨੋਟੀਫਿਕੇਸ਼ਨ ਆ ਨਵੇਂ ਐਕਟ ਦੇ ਵਿੱਚ ਉਦੋਂ ਹੋਊਗਾ ਜਿੰਨੀ ਦੇਰ ਤੱਕ ਐਸਆਈਏ ਦੀ ਪੂਰੀ ਡਿਟੇਲ ਸਟਡੀ ਨਹੀਂ ਆਉਂਦੀ ਸੋ ਇਹਦੇ ਵਿੱਚ ਬੜੀਆਂ ਔਨਤਾਈਆਂ ਨੇ ਇਹ ਬੜੀ ਫਰਟਾਈਲ ਲੈਂਡ ਹੈ ਮਲਟੀ ਕ੍ਰੌਪ ਲੈਂਡ ਕੰਪਲਸਰੀ ਐਕ acquisition ਦੇ ਤਹਿਤ ਵੀ ਐਕਵਾਇਰ ਨਹੀਂ ਕੀਤੀ ਜਾ ਸਕਦੀ ਸੈਕਸ਼ਨ 10 ਜਿਹੜਾ ਪਾਰਲੀਮੈਂਟ ਨੇ 2013 ਵਾਲਾ ਆਰਐਫਸੀਟੀਐਲਆਰਆ ਐਕਟ ਇਨੈਕਟ ਕੀਤਾ ਹੈ ਜਿਹੜਾ ਪੁਰਾਣਾ ਬ੍ਰਿਟਿਸ਼ਰਸ ਦਾ 1894 ਵਾਲਾ ਐਕਟ ਸੀ ਉਹਨੂੰ ਰਿਪੀਲ ਕਰਕੇ ਨਵਾਂ ਐਕਟ 2013 ਦਾ ਬਣਿਆ ਉਹਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਉਹ ਉਹਦੀ ਉਹਦਾ ਸੈਕਸ਼ਨ 107 ਹੈ ਉਹ ਕਹਿੰਦਾ ਸਟੇਟ ਪਾਲਿਸੀ ਲੈ ਕੇ ਆ ਸਕਦੀ ਹੈ ਲੈਂਡ ਹੈ ਜਿਹੜਾ ਉਹ ਮੈਂ ਜਰਨਲ ਗੱਲ ਕਰਦਾ ਲੈਂਡ ਸਟੇਟ ਸਬਜੈਕਟ ਹੈ ਸੈਵਨਥ ਸ਼ੈਡਿਊਲ ਦੇ ਵਿੱਚ ਇਹ ਸਟੇਟ ਇਨੈਕਟਮੈਂਟ ਕਰ ਸਕਦੀ ਹੈ ਬਟ ਜਿਹੜਾ ਸੈਂਟਰਲ ਲੈਜਿਸਲੇਚਰ ਦੀ ਇਨੈਕਟਮੈਂਟ ਉਹ ਕਲੈਰੀਫਾਈ ਕਰਦੀ ਹੈ ਸਟੇਟ ਲੈਂਡ ਲੈ ਸਕਦੀ ਹੈ ਪਰ ਜੇ ਉਹ ਜੋ ਬੈਨੀਫਿਟ ਆਰਫਸੀਟੀ ਲੈਆਰਰ ਐਕਟ 2013 ਦੇ ਵਿੱਚ ਦਿੱਤੇ ਹੋਏ ਆ ਜੇ ਉਤੋਂ ਜ਼ਿਆਦਾ ਦੰਦੀ ਹੋਵੇ ਹੁਣ ਉਹ ਚ ਚਾਰ ਗੁਣਾ ਮੁਆਵਜ਼ੇ ਦਾ ਜ਼ਿਕਰ ਹੈ ਜੇ ਉਥੇ ਪ੍ਰਾਪਰਟੀ ਜਿਹੜੀ ਆ ਅਰਬਨਾਈਜੇਸ਼ਨ ਦੇ ਵਿੱਚ ਅਰਬਨਾਈਜੇਸ਼ਨ ਲਈ ਐਕਵੀਜ਼ੀਸ਼ਨ ਹੋ ਰਹੀ ਹੈ ਤਾਂ 20% ਤਾਂ ਉਹ ਐਕਟ ਵੀ ਕਹਿੰਦਾ ਵੀ ਡਿਵੈਲਪਡ ਲੈਂਡ ਕਿਸਾਨ ਨੂੰ ਦੇਣੀ ਹੈ ਤੁਸੀਂ ਉਤੋਂ ਬਾਅਦ ਪੁਨਰਵਾਸ ਕਰਨਾ ਨੌਕਰੀ ਦਾ ਪ੍ਰਾਵਧਾਨ ਹੈ ਤੇ ਜਿਹੜੀ ਆ ਸਟੱਡੀਜ਼ ਦੀ ਗੱਲ ਮੈਂ ਸਟਾਰਟਿੰਗ ਦੇ ਵਿੱਚ ਕੀਤੀ ਐ এনवायरमेंट ਜਿਹੜੀ ਪਾਲਿਸੀ ਸਾਡੀ 2006 ਦੀ ਐ ਸੈਂਟਰਲ ਗਵਰਨਮੈਂਟ ਦੇ ਦੀ ਹੈਗੀ ਆ ਉਹਨੂੰ ਵਾਇਲੇਸ਼ਨ ਦੇ ਵਿੱਚ ਡਿਫਰੈਂਟ ਡਿਫਰੈਂਟ ਐਸਪੈਕਟਸ ਦੇ ਵਿੱਚ ਜਿਹੜੀ ਇਹ ਲੈਂਡ 250 ਦੀ 250 ਏਕੜ ਹੈ ਮਲਟੀ ਕ੍ਰੌਪ ਲੈਂਡ ਹੈ ਇਹ ਫੁੱਲੀ ਫਰਟਾਈਲ ਲੈਂਡ ਹੈ ਸੋ ਥੀਜ਼ ਆਰ ਦੀ ਲੀਗਲ ਸਮ ਆਫ ਦੀ ਪੁਆਇੰਟ ਵਿਚ ਆਮ ਡਿਸਕਸਿੰਗ ਵਿਦ ਯੂ ਅਪਾਰਟ ਫਰਮ 올 ਥੀਜ਼ ਇਲੀਗੈਲਿਟੀਆਂਸ ਦੇਅਰ ਆਰ ਨਿਊਮਰਸ ਇਲੀਗੈਲਿਟੀਜ਼ ਕਮਿਟਡ ਬਾਈ ਦੀ ਸਟੇਟ ਆਫ ਪੰਜਾਬ ਜਿਹੜੀ ਨਹੀਂ ਇਟ ਇਜ਼ ਅ ਸੈਪਰੇਟ ਪਟੀਸ਼ਨ ਲੈਟਸ ਸੀ ਵਾਟ ਦੀ ਕੋਰਟ ਇਜ਼ ਬਿਕੋਜ਼ ਇਨ ਥੈਟ ਵੈਰੀ ਪਟੀਸ਼ਨ ਜਿਹੜੀ ਨੋਟੀਫਿਕੇਸ਼ਨ ਮਈ 2025 ਦੀ ਹੈ ਜਿਹੜੀ ਗਵਰਨਰ ਆਫ ਪੰਜਾਬ ਨੇ ਸਟੇਟ ਨੂੰ ਪਾਵਰ ਦਿੱਤੀ ਹੈ ਇਹ ਪਾਲਿਸੀ ਲੈ ਕੇ ਆਉਣ ਦੀ ਉਹਦੇ ਚ ਚੈਲੰਜ ਨਹੀਂ ਹੈ ਇਹਦੇ ਚ ਤਾਂ ਉਹ ਵੀ ਚੈਲੰਜ ਹੈ ਜਿਹੜੀ ਸਾਡੀ ਰੀਹੈਬਿਲਿਟੇਸ਼ਨ ਦੀ ਪਾਲਿਸੀ ਆ ਉਹ ਨੈਕਸਟ ਹੈ ਡਿਫਰੈਂਟ ਡਿਫਰੈਂਟ ਗਰਾਉਂਡਸ ਨੇ ਜਿਹੜੇ ਇਹਦੇ ਵਿੱਚ ਆਰ ਐਸਆਈਏ ਤੇ এনवायरमेंट ਕਲੀਅਰੈਂਸ ਵਾਲੇ ਇਨ ਐਡੀਸ਼ਨ ਟੂ ਹੋਰ ਬਹੁਤ ਜਿਹੜੇ ਪੁਆਇੰਟਸ ਨੇ ਕਿ ਜਿਹੜੇ ਲੈਂਡ ਓਨਰਸ ਨੇ ਇਹ ਸਾਰੀ ਲੈਂਡ ਓਨਰਸ ਆ ਗਏ ਔਰ ਇਹ ਚ ਹੋਰ ਇੰਟਰਸਟਿੰਗ ਗੱਲ ਹੈ ਲੈਂਡ ਓਨਰਸ ਨੇ ਆਪਣੇ ਲੈਵਲ ਤੇ ਆਬਜੈਕਸ਼ਨਸ ਦੇਤੇ ਕਿ ਵੀ ਸਾਡੇ ਕੋਲ ਤੁਸੀਂ ਨਹੀਂ ਆਣਾ ਬੋਰਡ ਉਹਨਾਂ ਨੇ ਲਾਤੇ ਉਸ ਤੋਂ ਬਾਅਦ ਵੀ 100% ਕਿਸਾਨਾਂ ਨੇ ਕਹਿੰਦੇ ਅਸੀਂ ਲੈਂਡ ਨਹੀਂ ਦੇਣੀ ਚਾਹੇ ਜੋ ਮਰਜ਼ੀ ਹੋ ਜੇ ਫਿਰ ਵੀ ਜਿਹੜੀ ਪੰਜਾਬ ਗਵਰਨਮੈਂਟ ਦੇ ਆਫੀਸ਼ੀਅਲਸ ਸੀਗੇ ਉਹ ਉਹਨਾਂ ਨੂੰ ਕਹਿੰਦੇ ਰਹੇ ਕਿ ਤੁਸੀਂ ਪ੍ਰਾਪਰਟੀ ਹੈ ਉਹ ਕਹੇ ਵੀ ਅਸੀਂ ਪ੍ਰੈਸ਼ਰਾਈਜ਼ ਕਰ ਰਹੇ ਹਾਂ ਇੰਡਾਇਰੈਕਟਲੀ ਲੈਂਡ ਓਨਰਸ ਨੂੰ ਵੀ ਤੁਸੀਂ ਆਪਣੀ ਕੰਸੈਂਟ ਸਰਕਾਰ ਨੂੰ ਦੋ ਸੋ ਜਿਹੜੀ 2023 ਦੀ ਸੁਪਰੀਮ ਹਾਈ ਕੋਰਟ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਉਹ ਉਹਦੇ ਉਹਦੇ ਟੀਥ ਚਾਹੇ ਉਹ ਤਾਂ ਵੈਰੀ ਕਲੀਅਰ ਹੈ ਉਹ ਕਹਿੰਦਾ ਕੋਈ ਵੀ ਜਿਹੜੀ ਤੁਹਾਡੀ ਲੈਂਡ ਅਰਬਨਾਈਜੇਸ਼ਨ ਵਾਸਤੇ ਲੈਣੀ ਹੈ ਉਹਦੇ ਵਾਸਤੇ EIA ਇਸ ਮੰਡਟਰੀ ਉਹਦੇ ਲਈ এনवायरमेंट ਕਲੀਅਰੈਂਸ ਮੰਡਟਰੀ ਹੈ ਜਸਟਿਸ ਗਵੀਦੀ ਜੱਜਮੈਂਟ ਹੈ ਕੱਲ ਦੀ ਉਹ ਆਈ ਹੈ ਇਟ ਇਜ਼ ਸੁਪਰੀਮ ਕੋਰਟ ਉਹ ਕਹਿੰਦੇ ਜੇ ਸਕੂਲ ਕਾਲਜਸ ਵਾਸਤੇ ਵੀ ਲੈਂਡ ਲੈਣੀ ਹੈ ਤਾਂ ਵੀ এনवायरमेंट ਕਲੀਅਰੈਂਸ ਦੀ ਬੜੀ ਜ਼ਰੂਰਤ ਹੈ ਸੋ ਇੰਪੈਡੀ ਚੀਫ ਸਕੱਟਰੀ ਨੂੰ ਵੀ ਇਸ ਚੀਜ਼ ਦੇ ਵਿੱਚ ਜਿਹੜੀ ਦਿਸ਼ਨ ਦੇ ਦਿੱਤੀ ਸੀ ਜਿਹੜਾ 2023 ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਹਿੰਦੇ ਕੋਰਟ ਦੀ ਅਪਮਾਨਨਾ ਦਾ ਨੋਟਿਸ ਵੀ ਇਸ ਚੀਜ਼ ਦੇ ਵਿੱਚ ਪਾਉਂਦਾ ਸਰ ਉਹ ਇਟ ਇਜ਼ ది ਸੈਪਰੇਟ ਪਟੀਸ਼ਨ ਜਦੋਂ ਤੁਸੀਂ ਕੋਰਟ ਦੇ ਵਿੱਚ ਕਿਉਂਕਿ ਜਿਹੜਾ ਉਹ ਜੱਜਮੈਂਟ ਹੈ 2023 ਵਾਲੀ ਸੁਪਰੀਮ ਕੋਰਟ ਦੀ ਉਹ ਜੱਜਮੈਂਟ ਦੇ ਵਿੱਚ ਸਾਰੇ ਚੀਫ ਸਕੱਟਰੀਜ਼ ਨੂੰ ਕੰਪਲਾਈ ਕਰਨ ਦਾ ਆਰਡਰ ਹੈ ਸਪੋਜ਼ ਉਹ ਕੰਪਲਾਈ ਕਰਨ ਦਾ ਵੀ ਆਰਡਰ ਨਾ ਹੁੰਦਾ ਸੁਪਰੀਮ ਕੋਰਟ ਦਾ ਲਾਅ ਤਾਂ ਵੈਸੇ ਹੀ ਐਪਲੀਕੇਬਲ ਆ ਸੁਪਰੀਮ ਕੋਰਟ ਦੀ ਜਜਮੈਂਟ ਨੂੰ ਕੋਈ ਕਹੇ ਨਹੀਂ ਸਕਦਾ ਇਹ ਲਾਗੂ ਨਹੀਂ ਕੋਈ ਸਟੇਟ ਕੋਈ ਯੂਨੀਅਨ ਟੈਰੀਟਰੀ ਇਹ ਗੱਲ ਨਹੀਂ ਕਹਿ ਸਕਦੀ ਕਿ ਸੁਪਰੀਮ ਕੋਰਟ ਦਾ ਲਾਅ ਕਿਤੇ ਐਪਲੀਕੇਬਲ ਨਹੀਂ ਇਹ ਤਾਂ ਸੈਟਲਡ ਰੂਲ ਆਫ ਲਾਅ ਹੈ ਲਾਅ ਆਫ ਲੈਂਡ ਹੈ ਇਹਨੂੰ ਵਾਇਓਲੇਟ ਨਹੀਂ ਕੀਤਾ ਜਾ ਸਕਦਾ ਜਿਹੜੀ ਸੈਂਟਰਲ ਐਨੈਕਟਮੈਂਟ ਆਰਐਫਸੀਟੀਐਲਆਰਆਰ ਐਕਟ ਆਫ 2013 ਇਟ ਇਜ਼ ਵੈਰੀ ਕੈਟਾਗਰੀਕਲੀ ਕਲੀਅਰ ਕਿ ਤੁਸੀਂ ਮੈਂ ਤੁਹਾਨੂੰ 107 ਵੀ ਦੱਸਤਾ ਜੇ ਕੋਈ ਵੀ ਐਕਟ ਉਹਦੇ ਕੰਟਰਵੈਂਸ਼ਨ ਚ ਕੋਈ ਵੀ ਸਟੇਟ ਬਣਾਉਂਦੀ ਹੈ ਤਾਂ ਵਾਇਲੇਟਿਵ ਹੈ ਅਦਰਵਾਈਜ਼ ਇਟ ਕਾਂਟ ਸਸਟੇਨ ਇਨ ਦੀ ਆਈਜ਼ ਆਫ ਲਾਅ ਫਰਮ ਦੀ ਵੈਰੀ ਇਨਸੈਪਸ਼ਨ ਆਮ ਆਫ ਥੈਟ ਵੈਰੀ ਵਿਊ ਲੈਟਸ ਸੀ ਲੈਟਸ ਹੋਪ ਫਾਰ ਦੀ ਵੈਸਟ ਕੀ ਕੋਰਟ ਕੀ ਡਿਸੀਜਨ ਤੇ ਕੀ ਆਰਡਰ ਇਹਦੇ ਤੇ ਹੁੰਦਾ ਠੀਕ ਹੈ ਥੈਂਕ ਯੂ